ਨੋ ਡਾਊਟ ਦੋਸਤੋ, sikh dharam ਇਸ ਸਮੇਂ ਦਾ ਸਭ ਤੋਂ ਚੰਗਾ ਧਰਮ ਹਰ ਮਾਮਲੇ 'ਚ, ਇਨਸਾਨੀਅਤ ਦੇ ਮਾਮਲੇ 'ਚ, ਸੇਵਾ ਕਰਨ ਦੇ ਮਾਮਲੇ 'ਚ ਅਤੇ ਜ਼ੁਲਮ ਦੇ ਖਿਲਾਫ ਲੜਨ ਦੇ ਮਾਮਲੇ 'ਚ। ਅਤੇ elon musk ਇਸ ਸਮੇਂ ਦੁਨੀਆ ਦਾ ਨੰਬਰ 1 ਅਮੀਰ ਆਦਮੀ, ਉਹਨਾਂ ਦਾ ਬਣਾਇਆ ਹੋਇਆ ਗਰੋਕ AI, ਉਸ ਦੇ ਵਿੱਚ ਸਵਾਲ ਪੁੱਛਿਆ ਗਿਆ ਵੀ ਦੁਨੀਆ ਭਰ ਦੇ ਸਾਰੇ ਧਰਮਾਂ ਦੇ ਵਿੱਚੋਂ ਕਿਹੜਾ ਧਰਮ ਆ ਜਿਹੜਾ ਆਪਣੇ ਰਿਲੀਜੀਅਸ ਸੁਪਰਮੇਸੀ ਨਾਲ ਰੂਲ ਕਰ ਸਕਦਾ ਆ ਪੂਰੀ ਦੁਨੀਆ ਦੇ ਉੱਤੇ। ਤਾਂ ਉਹਨਾਂ ਨੇ ਦੇਖੋ ਕੀ ਜਵਾਬ ਦਿੱਤਾ। ਉਹਨਾਂ ਨੇ ਜਵਾਬ ਦਿੱਤਾ ਵੀ sikhism ਧਰਮ ਆ ਜਿਹੜਾ ਉਹ ਨੰਬਰ 1 ਧਰਮ ਆ। ਬਾਕੀ ਤੁਸੀਂ ਇਹ ਸਾਰਾ ਕੁਝ ਰੋਕ ਕੇ ਪੜ੍ਹ ਸਕਦੇ ਹੋ। ਇਹ ਸਕਰੀਨਸ਼ੋਟ ਇੰਸਟਾਗ੍ਰਾਮ 'ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ ਗਰੋਕ AI ਦਾ, ਜੋ ਕਿ elon musk ਦੇ ਦੁਆਰਾ ਬਣਾਇਆ ਗਿਆ ਹੈ। ਵੈਸੇ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਆ, sikh dharam ਇਸ ਸਮੇਂ ਜੇਕਰ ਆਪਾਂ ਗੱਲ ਕਰੀਏ ਨੰਬਰ 1 ਧਰਮ ਆ।